ਅੱਜ ਗੁਰੂ ਅਰਜਨ ਦੇਵ ਜੀ ਬਚਨ ਕਰਦੇ ਨੇ ਕਿ ਹੇ ਵਾਹਿਗੁਰੂ ਜੀ, ਮੈਂ ਤੁਹਾਡੇ ਸੰਤਾਂ ਦੀ ਸੇਵਾ ਵਿੱਚ ਉਹਨਾਂ ਲਈ ਪਾਣੀ ਢੋਵਾਂ, ਪੱਖਾ ਝੱਲਾਂ ਤੇ ਉਹਨਾਂ ਲਈ ਆਟਾ ਪੀਸਦਾ ਰਵਾਂ। ਮੈਂ ਤੁਹਾਡੇ ਗੁਣ ਗਾਉਂਦਾ ਰਵਾਂ। ਇਹੀ ਸੁੱਖ ਸ਼ਾਂਤੀ ਦਾ ਖਜ਼ਾਨਾ ਹੈ। ਮੇਰੇ ਉੱਤੇ ਕਿਰਪਾ ਕਰੋ, ਮੈਂ ਸਦਾ ਤੁਹਾਡੀ ਉਸਤਤ ਕਰਾਂ, ਮੈਨੂੰ ਐਸੀ ਮੱਤ ਦਿਓ। ਤੁਹਾਡੀ ਕਿਰਪਾ ਨਾਲ ਮਾਇਆ ਦਾ ਮੋਹ ਅਤੇ ਮੇਰਾ ਅਹੰਕਾਰ ਖਤਮ ਹੋ ਜਾਏ। ਮੈਂ ਦਰ ਦਰ ਭਟਕਣ ਤੋਂ ਬਚ ਜਾਵਾਂ। ਮੈਂ ਜਿੱਥੇ ਵੀ ਦੇਖਾਂ, ਰੱਬ ਹੀ ਦਿਖਾਈ ਦੇਵੇ। ਤੁਸੀਂ ਦਿਆਲ ਹੋ, ਕਿਰਪਾਲ ਹੋ, ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਹੋ। ਜਦੋਂ ਮੈਂ ਅੱਖ ਚਮਕਣ ਜਿੰਨੇ ਸਮੇਂ ਲਈ ਵੀ ਤੁਹਾਡਾ ਨਾਮ ਲੈਂਦਾ ਹਾਂ, ਤਾਂ ਇਵੇਂ ਲੱਗਦਾ ਹੈ ਕਿ ਮੈਨੂੰ ਰਾਜ ਭਾਗ ਤੇ ਕਰੋੜਾਂ ਸੁੱਖ ਦਾ ਆਨੰਦ ਮਿਲ ਗਿਆ ਹੈ। ਉਹੀ ਜਾਪ ਤਾਪ ਤੇ ਭਗਤੀ ਪੂਰੀ ਹੁੰਦੀ ਹੈ ਜੋ ਰੱਬ ਨੂੰ ਚੰਗੀ ਲੱਗਦੀ ਹੈ। ਹੇ ਨਾਨਕ, ਰੱਬ ਦਾ ਨਾਮ ਜਪਿਆਂ ਸਾਰੀ ਤ੍ਰਿਸ਼ਨਾ ਮੁੱਕ ਜਾਂਦੀ ਹੈ।